ਚੌਧਰੀ ਬੂੜ ਸਿੰਘ ਨਗਰ ਪਿੰਡ ਕੁੱਲੀਆਂ ਗੜ੍ਹਦੀਵਾਲਾ ਵਿਖੇ ਐਨ ਆਰ I Parminder Singh Nikku UK ਅਤੇ N R I Jasvir Singh Sonu UK ਵੱਲੋਂ ਰੱਖੇ ਸਨਮਾਨ ਸਮਾਰੋਹ ਵਿੱਚ doctor Bhim Rao Ambedkar welfare society Garhdiwala ਦੇ ਮੈਂਬਰਾਂ ਅਤੇ ਸਹਿਯੋਗੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਐਨ ਆਰ ਆਈ ਵੀਰਾਂ ਵੱਲੋਂ ਸੁਸਾਇਟੀ ਦੇ ਪ੍ਰਧਾਨ ਹਰਪਾਲ ਸਿੰਘ ਭੱਟੀ ਨੂੰ ਸੋਨੇ ਦੇ ਬਣਾਏ ਮੈਡਲ ਨਾਲ ਸਨਮਾਨਿਤ ਕੀਤਾ ਗਿਆ। ਸਮਾਜ ਸੇਵਾ ਦੀ ਮਿਸਾਲ ਕਾਇਮ ਕਰਦਿਆਂ doctor B R Ambedkar welfare society Garhdiwala ਦੇ ਪ੍ਰਧਾਨ ਹਰਪਾਲ ਸਿੰਘ ਭੱਟੀ ਵੱਲੋਂ ਹੜ੍ਹ ਪੀੜਤਾਂ ਦੀ ਭਲਾਈ ਕਰਨ ਲਈ ਮਿਲਿਆ ਗੋਲਡ ਮੈਡਲ ਸਮਾਜ ਭਲਾਈ ਦੇ ਕੰਮਾਂ ਲਈ ਸੁਸਾਇਟੀ ਨੂੰ ਸਮਰਪਿਤ ਕੀਤਾ ਗਿਆ। ਇਹ ਸਨਮਾਨ ਚੌਵੀ ਸਾਲਾਂ ਤੋਂ ਕੀਤੀਆਂ ਜਾ ਰਹੀਆਂ ਸੇਵਾਵਾਂ ਅਤੇ ਪੰਜਾਬ ਵਿੱਚ ਆਏ ਹੜ੍ਹਾਂ ਦੇ ਪ੍ਰਭਾਵਿਤ ਪਿੰਡਾਂ ਵਿੱਚ ਕੈਂਪ ਲਗਾਉਣ ਲਈ ਪਰਮਿੰਦਰ ਸਿੰਘ ਨਿੱਕੂ ਯੂਕੇ ਅਤੇ ਐਨ ਆਰ I Jasvir Singh Sonu UK ਵੱਲੋਂ ਉਹਨਾਂ ਦੇ ਮਾਤਾ-ਪਿਤਾ ਦੇ ਆਸ਼ੀਰਵਾਦ ਨਾਲ ਦਿੱਤਾ ਗਿਆ। ਇਸ ਮੌਕੇ ਬਾਰਡਰ ਨਾਲ ਲੱਗਦੇ ਗੁਰਦਾਸਪੁਰ ਦੇ ਪਿੰਡਾਂ ਦੇ ਦੋ ਪੀੜਤ ਪਰਿਵਾਰਾਂ ਨੂੰ ਮਕਾਨ ਦੀ ਛੱਤ ਪਵਾਉਣ ਲਈ ਸਹਾਇਤਾ ਰਾਸ਼ੀ ਵੀ ਦਿੱਤੀ ਗਈ। ਇਸ ਮੌਕੇ ਪ੍ਰਧਾਨ ਹਰਪਾਲ ਸਿੰਘ ਭੱਟੀ ਨੇ ਕਿਹਾ ਕਿ ਇਹ ਸਨਮਾਨ ਉਹਨਾਂ ਦਾ ਹੀ ਨਹੀਂ, ਪਿਛਲੇ ਚੌਵੀ ਸਾਲਾਂ ਤੋਂ ਸੁਸਾਇਟੀ ਨਾਲ ਜੁੜੇ ਹਰ ਮੈਂਬਰ ਦਾ ਸਨਮਾਨ ਹੈ। ਉਹਨਾਂ ਕਿਹਾ ਕਿ ਇਹਨਾਂ ਕੈਂਪਾਂ ਦਾ ਸਿਲਸਿਲਾ ਅਜੇ ਤੱਕ ਜਾਰੀ ਹੈ। ਇਸ ਤੋਂ ਇਲਾਵਾ ਵੀ ਹੋਰ ਲੋਕ ਭਲਾਈ ਦੇ ਕਾਰਜ ਕਰਨ ਲਈ ਸੁਸਾਇਟੀ ਤਤਪਰ ਰਹੇਗੀ।
ਅੱਜ ਚੌਧਰੀ ਬੂੜ ਸਿੰਘ ਨਗਰ ਕੁੱਲੀਆਂ ਵਿਖੇ ਇੱਕ ਧਾਰਮਿਕ ਸਮਾਗਮ ਕਰਾਇਆ ਗਿਆ, ਜਿਸ ਦੌਰਾਨ ਐਨ ਆਰ I Parminder Singh Nikku UK ਅਤੇ ਐਨ ਆਰ I Jasvir Singh Sonu ਵੱਲੋਂ ਅੰਬੇਡਕਰ ਸੁਸਾਇਟੀ ਗੜ੍ਹਦੀਵਾਲਾ ਦੇ ਪਿਛਲੇ ਜਿਹੜੇ ਚੌਵੀ ਸਾਲ ਤੋਂ ਕੀਤੇ ਜਾ ਰਹੇ ਸਮਾਜ ਭਲਾਈ ਕੰਮਾਂ, ਪਿਛਲੇ ਡੇਢ ਮਹੀਨੇ ਤੋਂ ਹੜ੍ਹ ਪੀੜਤਾਂ ਦੀ ਕੀਤੀ ਜਾ ਰਹੀ ਮਦਦ ਤੋਂ ਇਲਾਵਾ ਜਿਹੜੇ ਇਸ ਹੜ੍ਹ ਪੀੜਤਾਂ ਦੇ ਜਿਹੜੇ ਸਹਿਯੋਗੀ ਸੱਜਣ ਆ, ਉਹਨਾਂ ਲਈ ਇੱਕ ਸਨਮਾਨ ਸਮਾਰੋਹ ਅੱਜ ਜਿਹੜਾ ਆਯੋਜਿਤ ਕੀਤਾ ਗਿਆ। ਇਸ ਦੌਰਾਨ ਜਿਹੜਾ ਅੱਜ ਇੱਕ ਬਹੁਤ ਭਾਵੁਕ ਪਲ ਸੀ, ਕਿਉਂਕਿ ਅਚਾਨਕ ਹੀ ਜਿਹੜਾ ਬਿਨਾਂ ਦੱਸੇ ਜਿਹੜੇ ਬੜਾ ਵੱਡਾ ਉਪਰਾਲਾ ਕਰਦੇ ਸੰਸਥਾ ਨੂੰ ਜਿੱਥੇ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ ਗਿਆ, ਉਸੇ ਦਾ ਨਾਲ ਨਾਲ ਸਾਰੇ ਮੈਂਬਰਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਅਤੇ ਸਹਿਯੋਗੀ ਸੱਜਣਾਂ ਦਾ ਵੀ ਸਨਮਾਨ ਚਿੰਨ੍ਹ ਦੇ ਕੇ ਬਹੁਤ ਹੀ ਸੁਖਾਵੇਂ ਮਾਹੌਲ ਵਿੱਚ ਜਿਹੜਾ ਸਮਾਰੋਹ ਇਹ ਜਿਹੜਾ ਸਮਾਪਤ ਹੋਇਆ। ਅਤੇ ਮੈਂ ਇੱਥੇ ਦੱਸਣਾ ਚਾਹੁੰਦਾ ਵੀ ਸੁਸਾਇਟੀ ਵੱਲੋਂ ਪਿਛਲੇ ਚੌਵੀ ਸਾਲ ਤੋਂ ਲਗਾਤਾਰ ਜਿਹੜੇ ਸਮਾਜ ਭਲਾਈ ਦੇ ਕੰਮ ਕੀਤੇ ਜਾ ਰਹੇ ਆ, ਜਿਸ ਦੌਰਾਨ ਲਗਭਗ ਅਠਤਾਲੀ ਲੋੜਵੰਦ ਲੜਕੀਆਂ ਦੀਆਂ ਜਿੱਥੇ ਸ਼ਾਦੀਆਂ ਕਰਵਾਈਆਂ, ਉਸ ਤੋਂ ਇਲਾਵਾ ਦੋ ਸੌ ਦੇ ਕਰੀਬ ਜਿਹੜੀ ਲੋੜਵੰਦ ਵਿਧਵਾਵਾਂ ਅਤੇ ਜਿਹੜੀਆਂ ਲੋੜਵੰਦ ਲੜਕੀਆਂ ਹੈਗੀਆਂ, ਉਹਨਾਂ ਨੂੰ ਸਿਲਾਈ ਮਸ਼ੀਨਾਂ ਭੇਂਟ ਕੀਤੀਆਂ ਗਈਆਂ ਐਜ਼ ਏ ਰੋਜ਼ਗਾਰ ਦੇਣ ਦੇ ਤੌਰ 'ਤੇ। ਇਸ ਤੋਂ ਇਲਾਵਾ ਦੋ ਹਜ਼ਾਰ ਦੇ ਕਰੀਬ ਜਿਹੜੇ ਸਕੂਲੀ ਬੱਚੇ ਆ, ਉਹਨਾਂ ਦੀ ਸਟੇਸ਼ਨਰੀ ਹੋ ਗਈ ਜਾਂ ਹੋਰ ਕਿਸੇ ਦੀ ਤਰ੍ਹਾਂ ਦੀ ਲੋੜ ਵਾ, ਉਹਦੀ ਜਿਹੜੀ ਮਦਦ ਕੀਤੀ ਜਾ ਚੁੱਕੀ ਹੈ। ਇਸ ਤੋਂ ਇਲਾਵਾ ਦੋ ਬਲੱਡ ਕੈਂਪ ਲਾਏ ਜਾ ਚੁੱਕੇ ਆ। ਇਸ ਤੋਂ ਇਲਾਵਾ ਜਿਹੜੇ ਕਿਸੇ ਵੀ ਬਿਮਾਰ ਜਿਹੜਾ ਮਰੀਜ਼ ਹੈਗਾ, ਉਹਦੀ ਸਹਾਇਤਾ ਵੀ ਪ੍ਰੋਪਰ ਲਗਾਤਾਰ ਚੰ ਜਾਰੀ ਹੈ। ਇੱਕ ਸਮਾਂ ਇੱਦਾਂ ਦਾ ਆਇਆ ਸੀ, ਕਰੋਨਾ ਕਾਲ ਆਇਆ ਸੀਗਾ, ਜਿਸ ਤਰ੍ਹਾਂ ਨਾਲ ਜਿਹੜਾ ਆਪਣੇ ਪਰਿਵਾਰਕ ਮੈਂਬਰ ਵੀ ਇੱਕ ਦੂਜੇ ਨੂੰ ਦੇਖਣ ਤੋਂ ਜਿਹੜਾ ਗੁਰੇਜ਼ ਕਰਦੇ ਸੀਗੇ, ਇੱਦਾਂ ਦਾ ਕਰੂਸ਼ਲ ਸਮਾਂ ਸੀਗਾ। ਉਸ ਦੌਰਾਨ ਨੇ ਯੋਗਦਾਨ ਪਾਇਆ, ਆਪਣੀ ਬਿਨਾਂ ਕੋਈ ਜਿਹੜੀ ਆਪਣੀ ਸਿਹਤ ਦਾ ਧਿਆਨ ਰੱਖਦੇ ਹੋਏ ਆਪਾਂ ਪਿੰਡ ਪਿੰਡ ਜਾ ਕੇ ਜਿਹੜੇ ਆ ਇਲਾਕੇ ਹਲਕਾ ਆਪਾਂ ਉੜਮੁੜ ਟਾਂਡਾ ਵਿੱਚ ਜਿਹੜੇ ਕੈਂਪ ਲਾਏ ਆ। ਉਸ ਤੋਂ ਇਲਾਵਾ ਕੁਦਰਤ ਦੀ ਕਰੋਪੀ ਜਿਹੜੀ ਆ ਪਿਛਲੇ ਡੇਢ ਮਹੀਨੇ ਤੋਂ ਚੱਲ ਰਹੀ ਆ, ਉਸ ਦੀ ਮਾਰ ਵਿੱਚ ਝੱਲ ਰਹੇ ਜਿਹੜੇ ਹੜ੍ਹ ਪੀੜਤ ਪਿੰਡਾਂ, ਜਿੱਦਾਂ ਗੁਰਦਾਸਪੁਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਅਜਨਾਲਾ, ਅੰਮ੍ਰਿਤਸਰ ਦੇ ਜਿਹੜਾ ਅਜਨਾਲਾ ਤਹਿਸੀਲ ਵਿੱਚ ਕਾਫੀ ਪਿੰਡ ਜਿਹੜੇ ਪ੍ਰਭਾਵਿਤ ਹੋਏ ਆ। ਉਸ ਤੋਂ ਇਲਾਵਾ ਟਾਂਡਾ ਦੇ ਹਲਕੇ ਦੇ ਵਿੱਚ ਕੁਝ ਪਿੰਡ ਜਿਹੜੇ ਪ੍ਰਭਾਵਿਤ ਹੋਏ ਆ, ਉਹਨਾਂ ਨੂੰ ਜਿੱਥੇ ਜਾ ਕੇ ਸਾਡੀ ਸਿਹਤ ਟੀਮ ਵੱਲੋਂ ਜਿਹੜੀ ਚੈੱਕਅਪ ਕੀਤਾ ਗਿਆ, ਜਿੱਥੇ ਮਨੁੱਖਾਂ ਦਾ, ਉਹਦੇ ਨਾਲ ਨਾਲ ਪਸ਼ੂਆਂ ਦਾ ਵੀ ਜਿਹੜਾ ਮੌਕੇ 'ਤੇ ਇਲਾਜ ਕਰਾ ਕੇ ਜਿਹੜਾ ਲੋੜੀਂਦੀ ਸ- ਜਿਹੜੀ ਸਮੱਗਰੀ, ਦਵਾਈਆਂ ਭੇਟ ਕੀਤੀਆਂ ਗਈਆਂ। ਉਸ ਦੇ ਨਾਲ ਨਾਲ ਸੁਸਾਇਟੀ ਵੱਲੋਂ ਵਧੀਆ ਉਪਰਾਲਾ ਕਰਦੇ ਹੋਏ ਜਿੱਥੇ ਜਿਹੜੇ ਹੜ੍ਹ ਪੀੜਤਾਂ ਦੀ ਹੋਰ ਹਰ ਪੱਖੋਂ ਮਦਦ ਕੀਤੀ ਗਈ ਹੈ, ਜਿਹਨੂੰ ਲੋੜ ਪਈ ਕਿਸੇ ਤਰ੍ਹਾਂ ਦੀ ਵੀ, ਜਦੋਂ ਪਾਣੀ ਦੀ ਲੋੜ, ਜਿਹਨੂੰ ਪਾਣੀ ਮੁਹੱਈਆ ਕਰਾਇਆ ਗਿਆ, ਰਾਸ਼ਨ ਸਮੱਗਰੀ ਦੀ ਲੋੜ ਪਈ, ਰਾਸ਼ਨ ਸਮੱਗਰੀ ਦਿੱਤੀ ਗਈ। ਇਸ ਤੋਂ ਇਲਾਵਾ ਜਿਹੜੇ ਮੱਛਰਦਾਨੀਆਂ, ਮੱਛਰ ਬਹੁਤ ਯਾਨੀ ਕਿ ਉੱਥੇ ਪਾਣੀ ਖੜ੍ਹੇ ਹੋਣ ਨਾਲ ਪੈਦਾ ਹੋਇਆ, ਮੱਛਰਦਾਨੀਆਂ, ਮੱਛਰ ਭਜਾਉਣ ਵਾਲੀਆਂ ਕਰੀਮਾਂ ਅਤੇ ਇਸ ਤੋਂ ਇਲਾਵਾ ਜਿਹੜੇ ਹੋਰ ਵੀ ਬਹੁਤ ਸਮੱਗਰੀ ਜਿਹੜੀ ਆ ਸੰਸਥਾ ਵੱਲੋਂ ਦਿੱਤੀ ਗਈ ਆ। ਮੈਂ ਸਪੈਸ਼ਲ ਧੰਨਵਾਦ ਕਰਦਾ ਪਰਮਿੰਦਰ ਸਿੰਘ ਨਿੱਕੂ ਯੂਕੇ, ਜਸਵੀਰ ਸਿੰਘ ਸੋਨੂ ਯੂਕੇ, ਜਿਨ੍ਹਾਂ ਨੇ ਸੁਸਾਇਟੀ ਨੂੰ ਇੱਕ ਨਵੀਂ ਜਿਹੜੀ ਆ ਊਰਜਾ ਦਿੱਤੀ ਆ, ਜਿਹੜਾ ਸਨਮਾਨ ਸਮਾਰੋਹ ਕਰਾ ਕੇ। ਇੱਥੇ ਇੱਕ ਬਹੁਤ ਭਾਵੁਕ ਪਲ ਸੀ ਜਦੋਂ ਬਿਨਾਂ ਦੱਸੇ ਹੋਏ ਜਿਹੜਾ ਉਹਨਾਂ ਨੇ ਪਹਿਲਾਂ ਸੀਕਰੇਟ ਜਿਹਨੂੰ ਕਹਿ ਸਕਦੇ ਹਾਂ ਆਪਾਂ, ਜਿਹੜਾ ਪਲਾਨ ਕਰਦੇ ਹੋਏ ਸੰਸਥਾ ਨੂੰ ਗੋਲਡ ਮੈਡਲ ਨਾਲ ਜਿਹੜਾ ਸਨਮਾਨਿਤ ਕੀਤਾ ਗਿਆ। ਇਹ ਜਿਹੜਾ ਬਹੁਤ ਉਤਸ਼ਾਹ ਕੀਤਾ ਗਿਆ ਸੰਸਥਾ ਦਾ, ਉਹਨਾਂ ਦਾ ਬਿਲਕੁਲ ਦਿਲੋਂ ਰਿਣੀ ਆ। ਸੰਸਥਾ ਵੱਲੋਂ ਜਿਹੜੇ ਸਮਾਜ ਭਲਾਈ ਕੰਮ ਇਸੇ ਤਰ੍ਹਾਂ ਜਾਰੀ ਰਹਿਣਗੇ। ਪਿੱਛੇ ਜਿਹੜੇ ਅੱਜ ਜਿਹੜਾ ਸਮਾਗਮ ਕਰਾਇਆ, ਉਸ ਦੌਰਾਨ ਜਿਹੜਾ ਸੰਸਥਾ ਦੇ ਜੋ ਦੋ ਸਾਡੇ ਸਰਗਰਮ ਆਗੂ ਆ, ਆਪਣੇ ਕਰਨੈਲ ਸਿੰਘ ਰਾਣਾ ਜੀ ਅਤੇ ਕੁਲਦੀਪ ਸਿੰਘ ਜੀ ਭਟੋਲੀ ਤੋਂ, ਇਹਨਾਂ ਦੇ ਸਹਿਯੋਗ ਨਾਲ ਸੰਸਥਾ ਵੱਲੋਂ ਅੱਜ ਦੋ ਜਿਹੜੇ ਗੁਰਦਾਸਪੁਰ ਦੇ ਪਰਿਵਾਰਾਂ ਨੂੰ, ਜਿਹਨਾਂ ਦੀ ਮਕਾਨਾਂ ਦੀ ਛੱਤ ਡਿੱਗੀ ਸੀ, ਉਹਨਾਂ ਲਈ ਮਾਇਕ ਸਹਾਇਤਾ ਵੀ ਅੱਜ ਕੈਸ਼ ਤੌਰ 'ਤੇ ਦਿੱਤੀ ਗਈ ਆ। ਮੈਂ ਕਰਨੈਲ ਸਿੰਘ ਰਾਣਾ ਜੀ ਦਾ ਵੀ ਧੰਨਵਾਦ ਕਰਦਾ, ਕੁਲਦੀਪ ਸਿੰਘ ਭਟੋਲੀ ਦਾ ਵੀ ਜਿਹੜਾ ਧੰਨਵਾਦ ਕਰਦਾ, ਜਿਹਨਾਂ ਦੇ ਸਹਿਯੋਗ ਨਾਲ ਇੱਕ ਜਿਹੜੇ ਗਰੀਬ ਪਰਿਵਾਰ ਦੇ ਜਿਹੜੇ ਮਕਾਨ ਡਿੱਗੇ ਆ, ਉਹਨੂੰ ਬਣਾਉਣ ਵਿੱਚ ਬਹੁਤ ਵੱਡਾ ਬਲ ਮਿਲੇਗਾ। ਇੱਥੇ ਮੈਂ ਇੱਕ ਜ਼ਰੂਰ ਦੱਸਣਾ ਚਾਹੁੰਦਾ ਵੀ ਜਿਹੜੀ ਸਾਡਾ ਇੱਕ ਟੀਮ ਵਰਕ ਹੈਗਾ, ਸਾਰੀ ਪੜ੍ਹੇ ਲਿਖੇ ਵਰਗ ਆ ਸਾਰੇ ਸਾਡੇ ਨਾਲ ਜੁੜੇ ਹੋਏ, ਘੱਟੋ ਘੱਟ ਤੀਹ ਪੈਂਤੀ ਬੰਦੇ ਆਪਾਂ ਮੈਂਬਰ ਮੇਨ ਹੈਗੇ ਆ, ਜਿਹੜੇ ਪੜ੍ਹੇ ਲਿਖੇ ਵੀ ਆ ਅਤੇ ਨਾਲ ਨੌਕਰੀਆਂ ਵੀ ਕਰਦੇ ਆ, ਕੁਛ ਕੁ ਦੁਕਾਨਦਾਰ ਹੈਗੇ ਆ। ਆਪਣਾ ਬੜਾ ਰੁਝੇਵਿਆਂ 'ਚੋਂ ਕੀਮਤੀ ਸਮਾਂ ਕੱਢ ਕੇ ਜਿਹੜੇ ਆ ਗੁਰਦਾਸਪੁਰ ਏਰੀਆ, ਅੰਮ੍ਰਿਤਸਰ ਏਰੀਆ ਹੜ੍ਹ ਪੀੜਤ ਪ੍ਰਭਾਵਾਂ ਲਈ ਸਵੇਰੇ ਨਿਕਲਦੇ ਸੀ ਔਰ ਸ਼ਾਮ ਨੂੰ ਰਾਤ ਨੂੰ ਦਸ ਦਸ ਵਜੇ ਤੱਕ ਆਉਂਦੇ ਸੀਗੇ। ਸਿਰਫ ਇੱਕ ਚੰਗੇ ਕਰਮ ਕਰਨ ਵਾਸਤੇ ਜਾਂਦੇ ਸੀ, ਕੋਈ ਉਹਨਾਂ ਦਾ ਨਿੱਜੀ ਸਵਾਰਥ ਨਹੀਂ ਸੀਗਾ, ਸਗੋਂ ਆਪਣੇ ਹੀ ਖਰਚੇ ਵਿੱਚੋਂ ਜਿਹੜੀਆਂ ਗੱਡੀਆਂ ਦਾ ਤੇਲ ਵੀ ਲਾ ਕੇ ਜਾਂਦੇ ਰਹੇ ਆ। ਮੈਂ ਇੱਕ ਟੀਮ ਵਰਕ ਹੋਣ ਦੇ ਨਾਤੇ ਧੰਨਵਾਦ ਕਰਦਾ ਸਾਰੀ ਸੰਸਥਾ ਦਾ। ਔਰ ਮੈਂ ਜਿਹੜਾ ਅੱਜ ਗੋਲਡ ਮੈਡਲ ਦਿੱਤਾ ਗਿਆ ਪਰਮਿੰਦਰ ਸਿੰਘ ਨਿੱਕੂ ਯੂਕੇ ਔਰ ਜਸਵੀਰ ਸਿੰਘ ਸੋਨੂ ਯੂਕੇ ਵੱਲੋਂ, ਇਹ ਮੈਂ ਸੰਸਥਾ ਨੂੰ ਅੱਜ ਸਮਰਪਿਤ ਕਰਦਾ, ਕਿਉਂਕਿ ਸਾਡੇ ਸੰਸਥਾ ਵਿੱਚ ਸਾਰੇ ਟੀਮ ਵਰਕ ਹੈਗਾ ਔਰ ਸਾਰਿਆਂ ਨੂੰ ਇਹ ਸਮਰਪਿਤ ਹੋਵੇਗਾ ਸੰਸਥਾ ਦੇ ਮੈਂਬਰਾਂ ਨੂੰ। ਤਾਂ ਇਸ ਦੇ ਨਾਲ ਨਾਲ ਮੈਂ ਇੱਕ ਵਾਰ ਜਿੱਥੇ ਪਰਮਿੰਦਰ ਸਿੰਘ ਨਿੱਕੂ ਯੂਕੇ ਦਾ ਅਤੇ ਜਸਵੀਰ ਸਿੰਘ ਸੋਨੂ ਯੂਕੇ ਦਾ ਇੱਕ ਵਾਰ ਫੇਰ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਸੰਸਥਾ ਵਿੱਚ ਨਵੀਂ ਐਨਰਜੀ ਪਾਈ ਆ। ਆਸ ਕਰਦਾ ਵੀ ਜਿਹੜਾ ਉਹ ਅੱਗੋਂ ਵੀ ਜਿੱਦਾਂ ਸਾਡੀ ਪਹਿਲਾਂ ਸਹਿਯੋਗ ਕਰਦੇ ਰਹੇ ਸੀ, ਉਸੇ ਤਰ੍ਹਾਂ ਸਹਿਯੋਗ ਕਰਦੇ ਰਹਿਣਗੇ। ਇੱਕ ਮੈਂ ਇੱਥੇ ਜ਼ਰੂਰ ਦੱਸਣਾ ਚਾਹੁੰਦਾ ਵੀ ਗੜ੍ਹਦੀਵਾਲਾ ਵਿਖੇ ਅੰਬੇਦਕਰ ਸੁਸਾਇਟੀ ਵੱਲੋਂ ਇੱਕ ਸਾਢੇ ਚਾਰ ਕਨਾਲ ਦੀ ਜਿਹੜਾ ਜਗ੍ਹਾ ਦੀ ਖਰੀਦ ਕੀਤੀ ਗਈ ਆ, ਜਿਸ ਵਿੱਚ ਅੰਬੇਦਕਰ ਭਵਨ ਦੀ ਉਸਾਰੀ ਕੀਤੀ ਜਾਣੀ ਆ, ਜਿਸ ਵਿੱਚ ਦੇ ਫਰੰਟ ਵਿੱਚ ਜੋ ਬਾਈ ਬਾਈ ਚਾਲੀ ਫੁੱਟ ਦਾ ਜਿਹੜਾ ਮੀਟਿੰਗ ਹਾਲ ਆ, ਉਹਦੀ ਉਸਾਰੀ ਸਟਾਰਟ ਕੀਤੀ ਗਈ ਆ। ਔਰ ਆਸ ਕਰਦੇ ਹਾਂ ਵੀ ਸਹਿਯੋਗੀ ਸੱਜਣਾ ਨਾਲ ਉਹਨੂੰ ਜਲਦੀ ਕੰਪਲੀਟ ਕਰਕੇ ਜਿਹੜੇ ਛੋਟੀਆਂ ਮੀਟਿੰਗਾਂ ਕਿਸੇ ਵੀ ਔਨ the road, ਜਿਹੜਾ ਹੁਸ਼ਿਆਰਪੁਰ ਦਸੂਹਾ ਰੋਡ ਆ, ਔਨ the road ਬਣੇਗਾ ਇਹ ਔਰ ਪਾਰਕਿੰਗ ਦਾ ਬੰਦੋਬਸਤ ਕੀਤਾ ਜਾਏਗਾ। ਔਰ ਇਹ ਇੱਕ ਬਹੁਤ ਲਾਹੇਵੰਦ, ਹਰੇਕ ਵਰਗ ਦੇ ਲਾਹੇਵੰਦ ਸਾਬਿਤ ਹੋਵੇਗਾ, ਜਿੱਥੇ ਛੋਟੇ ਸਮਾਗਮ ਵੀ ਕੀਤੇ ਜਾ ਸਕਦੇ ਆ। ਔਰ ਇਸ ਵਿੱਚ ਜਿਹੜਾ ਬੱਚਿਆਂ ਦੇ ਖਾਸ ਪੜ੍ਹਾਈ ਦਾ ਬੰਦੋਬਸਤ ਲਈ ਜਿਹੜਾ ਸੁਸਾਇਟੀ ਵੱਲੋਂ ਉਪਰਾਲਾ ਕੀਤਾ ਜਾਵੇਗਾ। ਔਰ ਜ਼ਿਆਦਾ ਨਾ ਕਹਿੰਦੇ ਹੋਏ ਮੈਂ ਇੱਕ ਵਾਰ ਸਾਰੇ ਦਾਨੀ ਸੱਜਣਾ ਦਾ ਦਿਲੋਂ ਧੰਨਵਾਦ ਕਰਦਾ।
ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਦਾ ਸਨਮਾਨ ਸਮਾਰੋਹ ਕਰਾਇਆ ਗਿਆ?
ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਕੁਲੀਆਂ ਵਿਖੇ ਅੱਜ ਬਾਬਾ ਸਾਹਿਬ ਬੀ ਆਰ ਅੰਬੇਦਕਰ ਸੁਸਾਇਟੀ ਵੱਲੋਂ ਸਾਰੇ ਜਿਹੜੇ ਡਾਕਟਰ ਦੀ ਟੀਮ ਸੀਗੀ, ਜਿਹੜੇ ਨਾਲ ਇਹਨਾਂ ਦੀ ਟੀਮ ਸੀਗੀ, ਉਹਨਾਂ ਸਾਰਿਆਂ ਨੂੰ ਸਨਮਾਨ ਕੀਤਾ ਗਿਆ ਹੈ। ਤੇ ਨਾਲ ਹੀ ਜਿਹੜੇ ਹੈਗੇ ਆ ਰੂਮੀ ਮਲਹੋਤਰਾ ਵੱਲੋਂ ਜਿਹੜਾ ਹੈ ਉਹ ਚੰਦਨ ਦਾ ਬੂਟਾ ਜਿਹੜਾ ਭੇਟ ਕਰਕੇ ਸੁਸਾਇਟੀ ਨੂੰ ਵੀ ਜਿਹੜਾ ਹੈ ਸਨਮਾਨ ਕੀਤਾ ਗਿਆ ਹੈਗਾ। ਤੇ ਮੈਂ ਇਹਨਾਂ ਦੇ ਸਾਰਿਆਂ ਦੇ ਕਾਰਜਾਂ ਦੀ ਜਿਹੜੀ ਹੈਗੀ ਹੈ ਸ਼ਲਾਘਾ ਕਰਦਾ ਹੈਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਹੈਗਾ ਆਪਾਂ ਸੁਸਾਇਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਹੈਗਾ ਨਾਲ ਖੜੇ ਹੈਗੇ ਆ। ਜਿਸ ਵੇਲੇ ਵੀ ਸਾਡੀ ਸਾਡੇ ਵੱਲੋਂ, ਸਾਡੀ ਮੈਡੀਕਲ ਟੀਮ ਵੱਲੋਂ ਇਹਨਾਂ ਨੂੰ ਸਾਡੀ ਕੋਈ ਵੀ ਜਿਹੜੀ ਹੈਗੀ ਆ ਲੋੜ ਹੋਵੇ, ਅਸੀਂ ਸਾਰੇ ਜਾਣੇ ਆਪਣੀ ਟੀਮ ਦੇ ਨਾਲ ਰਲ ਕੇ ਜਿਹੜਾ ਹੈਗਾ ਇਹਨਾਂ ਦਾ ਸਾਥ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਨਗਰ ਨਿਵਾਸੀ ਪਿੰਡ ਮਿਆਣੀ ਮਲਾ, ਜ਼ਿਲ੍ਹਾ ਗੁਰਦਾਸਪੁਰ ਦੇ ਰਹਿਣ ਵਾਲੇ ਸਮੂਹ ਮ- ਵਸਨੀਕ, ਕੁਝ ਦਿਨ ਪਹਿਲਾਂ, ਕੁਝ ਮਹੀਨੇ ਪਹਿਲਾਂ ਸਾਡੇ ਨਗਰ ਵਿੱਚ ਜੋ ਹੜ੍ਹਾਂ ਦੇ ਕਰਕੇ ਮਾਹੌਲ ਜਿਹੜੇ ਖਰਾਬ ਹੋਏ ਸਨ, ਜਿਨ੍ਹਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ, ਨੁਕਸਾਨੇ ਗਏ ਘਰਾਂ ਦੀਆਂ, ਜੋ ਵੀ ਉਹਨਾਂ ਨੇ ਗੋਦ ਵਿੱਚ ਲੈਣ ਵਾਸਤੇ ਡਾਕਟਰ ਭੀਮ ਰਾਓ ਅੰਬੇਦਕਰ ਵੈਲਫੇਅਰ ਵਾਲੀ ਸੁਸਾਇਟੀ ਵਾਲਿਆਂ ਵੱਲੋਂ ਜੋ ਸਾਡੇ ਇਲਾਕੇ ਦੇ ਜਿਹੜੇ ਉਹਨਾਂ ਨੇ ਪੈਂਤੀ ਤੋਂ ਚਾਲੀ ਪਿੰਡ ਜਿਹੜੇ ਗੋਦ ਵਿੱਚ ਲਏ ਸਨ, ਉਹਨਾਂ ਨੇ ਆ ਕੇ ਟਾਈਮ ਟੂ ਟਾਈਮ ਉਹਨਾਂ ਪਿੰਡਾਂ ਦੇ ਵਿੱਚ ਘਰਾਂ ਦੀ ਸੇਵਾ ਵਾਸਤੇ, ਜੋ ਪੈਸਿਆਂ ਦੀ ਸੇਵਾ ਔਰ ਮੈਡੀਕਲ ਸਹੂਲਤਾਂ ਵਾਸਤੇ, ਪਸ਼ੂਆਂ ਦੀ ਸ਼- ਸੇਵਾ ਵਾਸਤੇ ਜਿਹੜੀ ਉਹਨਾਂ ਨੇ ਸੇਵਾ ਕੀਤੀ। ਅਸੀਂ ਇਹਨਾਂ ਦਾ ਤਹਿ ਦਿਲੋਂ ਬਹੁਤ ਹੀ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ medical team doctor Nirmal Singh incharge Aam Aadmi clinic Darapur, veterinary doctor Gursimranjit Singh, C H O Rajni Atri, Gurmukh Singh Khudda, society ਪ੍ਰਧਾਨ ਹਰਪਾਲ ਸਿੰਘ ਭੱਟੀ, ਡਾਕਟਰ ਜਸਪਾਲ ਸਿੰਘ ਮੀਤ ਪ੍ਰਧਾਨ, ਲੈਕਚਰਰ ਦਲਜੀਤ ਸਿੰਘ ਕੈਸ਼ੀਅਰ, ਸੂਬੇਦਾਰ ਬਚਨ ਸਿੰਘ ਚੌਧਰੀ ਬੂੜ ਸਿੰਘ ਨਗਰ ਕੁੱਲੀਆਂ, ਪ੍ਰੈਸ ਸਕੱਤਰ ਜਸਪਾਲ ਸਿੰਘ ਬੇਸ਼ਾ, ਜੁਆਇੰਟ ਪ੍ਰੈਸ ਸਕੱਤਰ ਲੈਕਚਰਰ ਭੁਪਿੰਦਰ ਸਿੰਘ, ਜੁਆਇੰਟ ਸਕੱਤਰ ਚੰਦਰ ਸ਼ੇਖਰ ਬੰਟੀ ਨਿਹਾਲਪੁਰ, ਡਾਕਟਰ ਬਲਜੀਤ ਸਿੰਘ, ਜਸਵੀਰ ਸਿੰਘ ਰਾਹੀ, ਸਰਪੰਚ ਕੁਲਦੀਪ ਸਿੰਘ ਮਿੰਟੂ, ਮੋਹਨ ਸਿੰਘ ਧੁੱਗਾ, ਕੈਪਟਨ ਦੀਪ ਸਿੰਘ ਰਗਵਾਲ, ਹਰਦੀਪ ਸਿੰਘ ਦੀਪਾ ਕੁੱਲੀਆਂ, ਕਰਮਾ ਭੱਟੀ ਫਤਿਹਪੁਰ, ਡਾਕਟਰ ਹਰਦਿੰਦਰ ਦੀਪਕ ਡਾਕਟਰ ਮਹਿੰਦਰ ਕੁਮਾਰ ਮਲਹੋਤਰਾ, ਗੁਰਨਾਮ ਸਿੰਘ ਕਤਨੋਰੀਆ, ਪ੍ਰਭਜੋਤ ਸਿੰਘ ਗੜਦੀਵਾਲਾ, ਗੁਰਜੀਤ ਸਿੰਘ ਸੌਰਵ, ਸੁੱਚਾ ਸਿੰਘ ਬਾਗਾ, ਕੈਪਟਨ ਕਸ਼ਮੀਰ ਸਿੰਘ, ਮਲਕੀਤ ਸਿੰਘ ਬਾਗਾ, ਸੁਰਿੰਦਰਪਾਲ ਐਸਪੀ, ਕਨਵਲਪ੍ਰੀਤ ਸਿੰਘ, ਬਲਵੀਰ ਸਿੰਘ ਜੋਹਲ ਤੋਂ ਇਲਾਵਾ ਸਹਿਯੋਗੀ ਸੱਜਣ ਕਰਨੈਲ ਸਿੰਘ ਰਾਣਾ, merchant navy Kuldeep Singh Bhatoli N R I, Avtar Singh Vicky UK N R I, Sham Lal UK, principal Karnail Singh C N R I, Satpal Singh Kalkat Canada ਪਿੰਡ ਰਾਣਾ, principal doctor Jaspal Singh Khalsa college Garhdiwala N R I, Harshveer Singh Spain, Ashok D Surat, Puran Singh Kullian, ਨਾਇਬ ਸੂਬੇਦਾਰ ਹਰਭਜਨ ਸਿੰਘ ਚੱਕ ਲਾਦੀਆਂ, ਨਾਇਬ ਸੂਬੇਦਾਰ ਕਸ਼ਮੀਰ ਸਿੰਘ ਚੱਕ ਲਾਦੀਆਂ, ਐਨ ਆਰ I Jagveer Singh ਅਤੇ ਮੈਡਮ ਸੁਰਜੀਤ ਕੌਰ ਪਿੰਡ ਗੋਂਦਪੁਰ, ਸੁਰਿੰਦਰ ਸਿੰਘ ਪਿੰਡ ਸਹਿਗਾ, ਗ੍ਰਾਮ ਪੰਚਾਇਤ ਪਿੰਡ ਰਾਜਾ ਕਲਾ, ਡਾਕਟਰ ਸੁਖਵਿੰਦਰ ਸਿੰਘ ਸਾਬੀ, ਡਾਕਟਰ ਰੋਸ਼ਨ ਲਾਲ, ਦੀਪਕ ਕੁਮਾਰ ਦੀਪਾ, ਪੰਮੀ ਕਰਿਆਨਾ ਸਟੋਰ ਗੜਦੀਵਾਲਾ, ਅਨਮੋਲਪ੍ਰੀਤ ਸਿੰਘ ਗੁਰਦਾਸਪੁਰ, ਰੋਮੀ ਮਨਹੋਤਾ, ਪ੍ਰਧਾਨ ਮਨਹੋਤਾ ਬਲੱਡ ਸੇਵਾ ਸੁਸਾਇਟੀ, ਮਾਸਟਰ ਬਿਪਟਨ ਕੁਮਾਰ ਜੀ ਸਹੋਤਾ ਕਲਾ, ਕੈਪਟਨ ਸੁਰਿੰਦਰ ਕੁਮਾਰ ਪਿੰਡ ਕੁੱਲੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਗੜਦੀਵਾਲਾ ਤੋਂ ਹਰਦਿੰਦਰ ਦੀਪਕ ਦੇ ਨਾਲ ਕੈਮਰਾਮੈਨ ਜੋਤ ਗੜਦੀਵਾਲਾ ਦੀ ਰਿਪੋਰਟ, Aapna Punjab 24।